ਜੀ, ਜਿਹੜੀਆਂ ਚੋਰੀਆਂ ਹੁੰਦੀਆਂ, ਇਹ ਕਿਵੇਂ ਹੱਲ ਹੋ ਸਕਦਾ ਹੈ ਜੀ ਇਹਦਾ?
ਇਹ ਜੀ ਸਰਕਾਰਾਂ ਕਰ ਸਕਦੀਆਂ, ਸਰਕਾਰਾਂ ਕੋਈ ਇਹਦਾ ਹੱਲ ਕੱਢਣ, ਕੋਈ ਨਾ ਕੋਈ ਇਹ ਤੇ ਪਾਬੰਦੀ ਲਾਉਣ। ਜੇ ਨਹੀਂ ਸਰਕਾਰਾਂ ਤੋਂ ਕੁਝ ਹੁੰਦਾ, ਸਰਕਾਰਾਂ ਕੋਰਾ ਜਵਾਬ ਦੇ ਦੇਣ ਤੇ ਜ਼ਿਮੀਂਦਾਰ ਤੁਸੀਂ ਆਪੇ ਆਪ ਕਰ ਲਿਓ, ਤੇ ਜੋ ਸਾਨੂੰ ਕੋਈ ਵੱਜੇ ਤਾਂ ਅਸੀਂ ਕਿਹਨੂੰ ਨਿਬੇੜ ਦਈਏ ਜਾਂ ਕਿਤੇ ਲੱਤ ਬਾਂਹ ਤੋੜ ਦਈਏ ਜਾਂ ਕਿਸੇ ਨੂੰ ਮਾਰ ਦਈਏ, ਤੇ ਫੇਰ ਸਰਕਾਰ ਇਹ ਚੋਰੀਆਂ ਘਟ ਸਕਦੀਆਂ। ਜੋ ਅਸੀਂ ਇਹੋ ਜਿਹਾ ਕੰਮ ਕਰਦੇ ਹਾਂ, ਸਰਕਾਰਾਂ ਸਾਡੇ ਤੇ ਉਲਟਾ ਪਰਚਾ ਕਰ ਦਿੰਦੀਆਂ, ਤਾਂ ਅਸੀਂ ਮੁੜ ਕੇ ਡਰਦੇ ਗਾਂਹ ਹੱਥ ਨਹੀਂ ਪਾਉਂਦੇ। ਜਾਂ ਸਰਕਾਰਾਂ ਕਰਦੇ, ਜੇ ਸਰਕਾਰਾਂ ਨਹੀਂ ਤਾਂ ਸਰਕਾਰਾਂ ਖੁੱਲ੍ਹ ਦੇ ਦੇਣ, ਜਿੱਥੇ ਕਿਸੇ ਨੂੰ ਵੱਜੇ ਉੱਥੇ ਕਿਸੇ ਨੂੰ ਮਾਰ ਕੇ ਕਿਸੇ ਤੇ ਪਰਚਾ ਨਾ ਹੋਵੇ, ਕਿਉਂ ਅਸੀਂ ਬਾਅਦ ਚ ਘਰ ਜਾਣਾ, ਸਾਡੇ ਜਾਂਦੇ ਨੂੰ ਪਰਚਾ ਪਹਿਲੋਂ ਅਗਲਾ।
ਬਿਲਕੁਲ ਜੀ।
ਅੱਜ ਪਿੰਡ ਵੱਡੇ ਸਭਰਾ ਦੇ ਵਿੱਚੋਂ ਜੀ ਵੇਖੋ, ਟਰਾਂਸਫਾਰਮਾਂ ਦੇ ਵਿੱਚੋਂ ਤਾਂਬਾ ਕੱਢਣ ਦੀ ਕਰਦੇ ਨੇ ਕੋਸ਼ਿਸ਼ ਤੇ ਹੋਰ ਵੀ ਸਿਲਵਰ ਜੋ ਵੀ ਵੱਜਦਾ ਉਹਨਾਂ ਨੂੰ ਕੋਈ ਨਹੀਂ ਛੱਡਦੇ ਜੀ। ਰੋਜ਼ ਹੀ ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਅੱਜ ਬਿਲਕੁਲ ਸੜਕ ਦੇ ਨਾਲ ਤੇ ਲੋਕਾਂ ਦੇ ਘਰਾਂ ਦੇ ਉਹ ਸਾਹਮਣਿਓਂ ਟਰਾਂਸਫਾਰਮਾਂ ਵਿੱਚੋਂ ਤਾਰਾਂ ਚੋਰੀ ਹੋ ਜਾਂਦੀਆਂ, ਬੜਾ ਕੁਝ ਹੋ ਜਾਂਦਾ ਹੈ ਜੀ। ਤੇ ਅੱਜ ਇਹਨਾਂ ਵੀਰਾਂ ਦੇ ਨਾਲ ਵੀ ਇਸ ਤਰ੍ਹਾਂ ਹੋਇਆ ਜੀ। ਵੇਖੋ, 66 ਕੇਵੀ ਲੈਨ ਆ ਤੇ ਸੁੱਚ ਵੀ ਨਹੀਂ ਲੱਗਾ, ਬਿਨਾਂ ਸੁੱਚ ਵਾਲਾ ਟਰਾਂਸਫਾਰਮ ਆ ਜੀ। ਉਹਦੇ ਵਿੱਚੋਂ ਤਾਰਾਂ ਕੱਢ ਕੇ ਤੇ ਹੋਰ ਵੀ ਸਮਾਨ ਜੋ ਜੋ ਕੱਢਿਆ, ਵੀਰ ਆਪਾਂ ਨੂੰ ਜਾਣਕਾਰੀ ਦੇਣਗੇ। ਵੇਖੋ ਕਿਵੇਂ ਨਟ ਖੋਲ੍ਹ ਕੇ ਸਾਈਡ ਤੇ ਰੱਖਿਆ ਜੀ, ਕਿਸ ਤਰ੍ਹਾਂ ਸਾਰਾ ਸਮਾਨ ਜਿਹੜਾ ਵਿੱਚੋਂ ਕੱਟ ਵੱਢ ਕਰ ਗਏ ਨੇ ਜੀ, ਕਿਉਂਕਿ ਚੋਰਾਂ ਦੇ ਬਹੁਤ ਬੁਲੰਦ ਹੌਸਲੇ ਆ ਜੀ। ਤੇ ਆਜੋ ਆਪਾਂ ਜਾਣਕਾਰੀ ਲੈਂਦੇ ਆ ਵੀਰ ਸਾਹਿਬ ਸਿੰਘ ਤੋਂ, ਹੋਰ ਵੀਰਾਂ ਤੋਂ ਜੀ।
ਕਿਵੇਂ ਚੱਲਦੇ ਲੈਨ ਦੇ ਜੈਂਪਰ ਕੱਟ ਕੇ ਵੇਖੋ ਜਿਹੜਾ ਐਨ ਫਿਰ ਟਰਾਂਸਫਾਰਮ ਤੇ ਚੜ੍ਹਿਆ ਜੀ। ਹੋਰ ਵੀ ਬਹੁਤ ਜ਼ਿਆਦਾ ਚੋਰੀਆਂ ਵੱਧ ਰਹੀਆਂ, ਲੁੱਟਾਂ ਖੋਹਾਂ, ਕਿਸੇ ਦੇ ਮੋਟਰਸਾਈਕਲ ਖੋਹੇ ਜਾਂਦੇ ਆ, ਵਾਲੀਆਂ ਲਾਹ ਕੇ।
ਵੀਰ ਜੀ, ਕੀ ਨਾਂ ਹੈ?
ਨਾਂ ਸਾਹਿਬ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜੀ ਜਿਹੜਾ ਇਹ?
ਇਹ ਜੀ ਰਾਤ ਤਕਰੀਬਨ 11-12 ਵਜੇ ਇਹ ਟਰਾਂਸਫਾਰਮਰ ਦਾ ਸਮਾਨ ਚੋਰੀ ਹੋਇਆ। ਇਹ ਰਾਤ ਕੇ ਚੋਰ ਆਏ ਆ ਤੇ ਇਹਦਾ ਸਮਾਨ ਤਾਰਾਂ ਤੁਰਾਂ ਵੱਢ ਕੇ, ਕਿਉਂ ਸੁੱਚ ਵੀ ਇੱਥੇ ਹੈ ਨਹੀਂ ਸੀ, ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾ ਉੱਤੋਂ ਜੰਪਰ ਜੁੰਪਰ ਵੱਢ ਕੇ ਤੇ ਨਟ ਨੂਟ ਖੋਲ੍ਹ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ। ਕੋਈ 2-4 ਦਿਨ, 2 ਕੁ ਦਿਨ ਪਹਿਲਾਂ ਸੋਹਣ ਸਵਾਧੀ ਦਾ ਉਹਦਾ ਚੋਰੀ ਹੋਇਆ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦੀਆਂ ਦੁਰਘਟਨਾ ਇਹੋ ਜਿਹੀਆਂ ਟਰਾਂਸਫਾਰਮਰ ਚੋਰੀ ਦੀਆਂ ਹੋਣ ਡਈਆਂ। ਚੋਰੀ ਸਾਡੇ ਪਿੰਡ ਬਹੁਤ ਜ਼ਿਆਦਾ ਵੱਧ ਰਹੀ।
ਪ੍ਰਸ਼ਾਸਨ ਤੋਂ ਕੀ ਉਮੀਦ ਲਾ ਕੇ ਰੱਖੀ ਹੋਈ ਹੈ ਜੀ?
ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਜੀ, ਮਾੜਾ ਮੋਟਾ ਇਹਦਾ ਕੰਟਰੋਲ ਕੀਤਾ ਜਾਵੇ, ਕਿ ਜਿਹੜਾ ਚੋਰਾਂ ਤੇ ਬੰਨ੍ਹ ਪਾਇਆ ਜਾਵੇ ਤੇ ਕੋਈ ਨਾ ਕੋਈ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਜੇ ਇਸ ਤਰ੍ਹਾਂ ਚੋਰੀ ਵਧੀ ਤੇ ਬਹੁਤ ਬੁਰਾ ਹਾਲ ਹੋਊਗਾ। ਕਿ ਝੋਨੇ ਲੱਗੇ ਆ, ਹੁਣ ਵੇਖੋ ਝੋਨਾ ਤੁਰਿਆ, ਜੋ 4 ਦਿਨ ਟਰਾਂਸਫਾਰਮਰ ਨਾ ਮਿਲਿਆ ਤੇ ਝੋਨਾ 'ਚ ਪਾਣੀ ਸੁੱਕ ਗਿਆ। ਹੁਣ ਤੇ ਚਲੋ ਬਾਰਿਸ਼ ਹੋਣ ਕਰਕੇ ਤੇ ਝੋਨਾ 'ਚ ਪਾਣੀ ਹੈਗਾ।
ਬਿਲਕੁਲ ਜੀ। ਇੱਥੇ ਕਿਹੜੇ ਇਲਾਕੇ 'ਚ ਪੈਂਦਾ ਹੈ ਜੀ ਇਹ?
ਇਹ ਜੀ ਪਿੰਡ ਸਭਰਾਜ ਹੈ ਜੀ।
ਵੱਡੇ ਸਭਰਾਜ।
ਹਾਂਜੀ, ਬੰਬ ਵਾਲਾ ਮੋੜ ਹੈ ਜੀ।
ਇਹ ਸੁੱਚ ਵੀ ਨਹੀਂ ਹੈਗਾ ਜੀ, 66 ਕੇਵੀ ਲਾਈਨ ਆ ਤੇ ਡੂਮਣੀ ਵਾਲੀ ਲਾਈਨ ਆ।
ਫੀਡਰ ਆ ਜੀ।
ਹਾਂਜੀ।
ਬਿਲਕੁਲ।
ਬੰਬਾਂ ਵਾਲਾ ਮੋੜ ਵੱਜਦਾ ਜੀ।
ਬੰਬਾਂ ਵਾਲਾ ਮੋੜ ਆ, ਮਸ਼ਹੂਰ ਆ ਜੀ, ਕਿਉਂਕਿ ਇੱਥੇ ਆਮ ਹੀ ਚੋਰੀਆਂ ਵੀ ਹੁੰਦੀਆਂ ਰਹਿੰਦੀਆਂ, ਦੱਸਦੇ।
ਜੀ, ਇੱਥੇ ਦੋ ਦਿਹਾੜੀ ਡੰਗ ਪਹਿਲਾਂ ਸੌਣ ਸਵਾਦੀ ਦਾ ਹੋਇਆ, ਲਾਗੇ ਲਾਗੇ ਬਹੁਤ ਜ਼ਿਆਦੀਆਂ ਚੋਰੀਆਂ ਹੋਣੀਆਂ ਜੀ। ਇਹ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆ ਜੀ, ਸਾਡੇ ਪਿੰਡ ਦੇ ਵਿੱਚ ਕੋਈ ਚੋਰੀਆਂ ਦਾ ਕੰਟਰੋਲ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਇੱਥੇ ਵਾਲੀਆਂ ਲਹਿ ਜਾਂਦੀਆਂ, ਕਾਂਟੇ ਲਹਿ ਜਾਂਦੇ ਆ ਜੀ।
ਮੋਬਾਈਲ ਖੋਹਿਆ ਜਾਂਦਾ ਜੀ, ਕਿਸੇ ਦਾ ਮੋਟਰਸਾਈਕਲ ਖੋਹਿਆ ਜਾਂਦਾ ਜੀ।
ਤੇ ਆਂਹਦਾ ਵੀ ਹੈ ਵੀ ਬੰਬਾਂ ਵਾਲੇ ਮੋੜ ਤੋਂ ਖੋਹਿਆ ਗਿਆ।
ਬਸ ਜੀ, ਇੱਥੋਂ ਬੰਬਾਂ ਵਾਲੇ ਮੋੜ ਤੋਂ ਲੈ ਕੇ ਜਿੱਥੇ ਤੱਕ ਸੈਲਰ ਬਣਿਆ, ਉੱਥੇ ਤੱਕ ਬਹੁਤ ਜ਼ਿਆਦੀਆਂ ਚੋਰੀਆਂ।
ਕਦੀ ਕਿਸੇ ਦੀ ਸਕੂਟਰੀ ਖੋਹ ਲਈ, ਬਿਲਕੁਲ ਜੀ। ਜੀ, ਜਿਹੜੀਆਂ ਚੋਰੀਆਂ ਹੁੰਦੀਆਂ, ਇਹ ਕਿਵੇਂ ਹੱਲ ਹੋ ਸਕਦਾ ਹੈ ਜੀ ਇਹਦਾ?
ਇਹ ਜੀ ਸਰਕਾਰਾਂ ਕਰ ਸਕਦੀਆਂ, ਸਰਕਾਰਾਂ ਕੋਈ ਇਹਦਾ ਹੱਲ ਕੱਢਣ, ਕੋਈ ਨਾ ਕੋਈ ਇਹ ਤੇ ਪਾਬੰਦੀ ਲਾਉਣ। ਜੇ ਨਹੀਂ ਸਰਕਾਰਾਂ ਤੋਂ ਕੁਝ ਹੁੰਦਾ, ਸਰਕਾਰਾਂ ਕੋਰਾ ਜਵਾਬ ਦੇ ਦੇਣ ਤੇ ਜ਼ਿਮੀਂਦਾਰ ਤੁਸੀਂ ਆਪੇ ਆਪ ਕਰ ਲਿਓ।
ਨਟ ਵਿਖਾਈਏ।
ਜੋ ਸਾਨੂੰ ਕੋਈ ਵੱਜੇ ਤਾਂ ਅਸੀਂ ਕਿਸੇ ਨੂੰ ਨਿਬੇੜ ਦਈਏ ਜਾਂ ਕਿਤੇ ਲੱਤ ਬਾਂਹ ਤੋੜ ਦਈਏ ਜਾਂ ਕਿਸੇ ਨੂੰ ਮਾਰ ਦਈਏ, ਤੇ ਫੇਰ ਸਰਕਾਰ ਇਹ ਚੋਰੀਆਂ ਘਟ ਸਕਦੀਆਂ। ਜੋ ਅਸੀਂ ਇਹੋ ਜਿਹਾ ਕੰਮ ਕਰਦੇ ਹਾਂ, ਸਰਕਾਰਾਂ ਸਾਡੇ ਤੇ ਉਲਟਾ ਪਰਚਾ ਕਰ ਦਿੰਦੀਆਂ, ਤਾਂ ਅਸੀਂ ਮੁੜ ਕੇ ਡਰਦੇ ਗਾਂਹ ਹੱਥ ਨਹੀਂ ਪਾਉਂਦੇ। ਜਾਂ ਸਰਕਾਰਾਂ ਕਰਦੇ, ਜੇ ਸਰਕਾਰਾਂ ਨਹੀਂ ਤਾਂ ਸਰਕਾਰਾਂ ਖੁੱਲ੍ਹ ਦੇ ਦੇਣ, ਜਿੱਥੇ ਕਿਸੇ ਨੂੰ ਵੱਜੇ ਉੱਥੇ ਕਿਸੇ ਨੂੰ ਮਾਰ ਕੇ ਕਿਸੇ ਤੇ ਪਰਚਾ ਨਾ ਹੋਵੇ, ਕਿਉਂ ਅਸੀਂ ਬਾਅਦ ਚ ਘਰ ਜਾਣਾ, ਸਾਡੇ ਜਾਂਦੇ ਨੂੰ ਪਰਚਾ ਪਹਿਲੋਂ ਅਗਲੇ ਕੱਟ ਕੇ ਰੱਖਿਆ ਹੋਣਾ, ਤਾਂ ਅਸੀਂ ਡਰਦੇ ਗਾਂਹ ਨਹੀਂ ਹੱਥ ਲਾਉਂਦੇ।
ਬਿਲਕੁਲ ਜੀ। ਬਿਲਕੁਲ ਜੀ।
ਇਹ ਸਰਕਾਰਾਂ ਖੁੱਲ੍ਹ ਦੇ ਦੇਣ, ਜੋ ਨਹੀਂ ਸਰਕਾਰਾਂ ਤੋਂ ਕੰਟਰੋਲ ਹੁੰਦਾ, ਹਰ ਇੱਕ ਜ਼ਿਮੀਂਦਾਰ ਨੂੰ ਖੁੱਲ੍ਹ ਦਿੱਤੀ ਜਾਵੇ।
ਖੁੱਲ੍ਹ ਜਾਵੇ ਤੇ ਜਿਹੜਾ ਚੋਰੀਆਂ ਰੁਕ ਜਾਣ, ਹਨਾ?
ਚੋਰੀਆਂ ਰੁਕ ਜਾਣ, ਚੋਰੀਆਂ ਉੱਦਾਂ ਨਹੀਂ ਜੀ ਰੁਕਣੀਆਂ, ਜਾਂ ਸਰਕਾਰਾਂ ਕੋਈ ਕਰਨਗੀਆਂ ਠੀਕ ਹੈ, ਜੇ ਨਾ ਦੇਣ ਫਿਰ ਇਹ ਜਿੰਨੇ ਆ ਕਿਸਾਨਾਂ ਨੂੰ
ਜਾਂ ਲਾਇਸੈਂਸੀ ਹਥਿਆਰ ਦੇਣੇ ਚਾਹੀਦੇ ਆ, ਕਿਉਂਕਿ ਜਿੰਨੀਆਂ ਹਿਸਾਬ ਕਿਤਾਬ ਹੋਇਆ ਪਿਆ ਜੀ।
ਚਲੋ ਹਥਿਆਰ ਤੇ ਤਕਰੀਬਨ ਲਾਇਸੈਂਸੀ ਆ, ਕਈਆਂ ਕੋਲ ਹੈਗੇ ਵੀ ਆ, ਕੋਈ ਨਹੀਂ ਹੈਗਾ, ਨਹੀਂ ਡਾਂਗ ਸੋਟਾ ਤੇ ਹੈਗਾ ਹੀ ਹੈ ਨਾ।
ਬਿਲਕੁਲ ਜੀ।
ਤੇ ਜੋ ਕੋਈ ਡਾਂਗ ਸੋਟਾ ਮਾਰਦਾ ਡਰਦਾ ਕੋਈ ਤਾਂ ਨਹੀਂ ਵੀ ਮੇਰੇ ਤੇ ਕੋਈ ਪਰਚਾ ਹੋ ਜਾਏ, ਮੇਰੇ ਤੇ ਕੋਈ ਕਾਰਵਾਈ ਨਾ ਹੋ ਜਾਏ।
ਬਿਲਕੁਲ, ਡਰਦੇ ਹੱਥ ਨਹੀਂ ਪਾਉਂਦੇ।
ਡਰਦੇ ਹੱਥ ਨਹੀਂ ਪਾਉਂਦੇ।
ਤੇ ਇਹਨਾਂ ਨੂੰ ਪੱਕਾ ਨੱਥ ਪਾਈ ਜਾਵੇ,
ਪੱਕੀ ਇਹਨੂੰ ਨੱਥ ਪਾਈ ਜਾਵੇ, ਵੀ ਜਿਹੜਾ ਨਹੀਂ ਨੱਥ ਪਾ ਸਕਦੇ, ਸਰਕਾਰਾਂ ਗੱਲ ਤੇ ਇਹ ਮੰਤਰੀ ਸਾਹਿਬ ਨੂੰ ਤੇ ਬੇਨਤੀ ਕਰਦੇ ਹਾਂ ਕਿ ਮਾੜਾ ਸਾਡਾ ਕੋਈ ਪੱਟੀ ਦਾ ਖਿਆਲ ਰੱਖ। ਪੱਟੀ ਦੇ ਵਿੱਚ ਸਭ ਤੋਂ ਜ਼ਿਆਦਾ ਚੋਰੀ ਪਿੰਡ ਸਭਰਾ ਦੇ ਵਿੱਚ ਹੋਣ ਡਈ।
ਮਾਝੇ ਦੇ ਵਿੱਚ।
ਮਾਝੇ ਦੇ ਵਿੱਚ।
ਕਰੋ ਵੀਡੀਓ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰੋ ਜੀ। ਆਹ ਸੀ ਬਾਈ ਜੀ ਟਰਾਂਸਫਾਰਮਰ ਵੀਰ ਦਾ ਤੁਹਾਨੂੰ ਦਿਖਾਇਆ ਵੀ ਆ ਤੇ ਨਟ ਨੁਟ ਸਭ ਬਾਈ ਜੀ ਇੱਥੇ ਪਏ ਆ। ਤੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਨਾਂ ਸਤਨਾਮ ਸਿੰਘ ਹੈ ਜੀ, ਜੋਧੋਕੇ ਪਰਿਵਾਰ ਚੋਂ।
ਪਿੰਡ ਕਿਹੜਾ ਜੀ?
ਪਿੰਡ ਸਾਡਾ ਜੀ ਵੱਡੇ ਸਭਰਾ।
ਤੇ ਕੀ ਗੱਲਬਾਤ ਹੋਈ ਹੈ ਜੀ?
ਗੱਲ ਇਹ ਜੀ, ਸਾਡੇ ਚਾਚਾ ਜੀ ਲੱਗਦੇ, ਮਾਝੇ ਰਹਿੰਦੇ ਆ। ਇਹਨਾਂ ਨੇ ਇੱਥੇ ਬੰਬ ਪਰਿਵਾਰ ਵੱਜਦਾ ਚਾਨਣ ਸਿੰਘ ਹੋਣੀਂ, ਉਹਨਾਂ ਦੇ ਫਾਦਰ ਦਾ ਨਾਂ ਲੱਖਾ ਸਿੰਘ ਸੀ। ਉਹਨਾਂ ਦੀ ਜ਼ਮੀਨ ਇਹਨਾਂ ਨੇ ਠੇਕੇ ਤੇ ਲਈ ਆ। ਇੱਥੇ ਠੇਕੇ ਤੇ ਜ਼ਮੀਨ ਲਈ ਆ ਤੇ ਇਸ ਮੋਟਰ ਤੇ ਰਾਤ ਟਰਾਂਸਫਾਰਮ ਦੇ ਵਿੱਚੋਂ ਚੋਰੀ ਹੋ ਗਈ ਆ, ਜਿਹਦੇ ਉੱਤੇ ਨਾ ਤੇ ਸੁੱਚ ਹੈਗਾ ਤੇ 66 ਕੇਵੀ ਲਾਈਨ ਆ ਤੇ ਚੋਰਾਂ ਦਾ ਐਡਾ ਜ਼ਿਆਦਾ ਹੌਸਲਾ ਕਿ ਉਹ ਬਿਨਾਂ ਸੁੱਚ ਕੱਟੇ ਹੀ ਜਿਹੜਾ ਵਿੱਚੋਂ ਉੱਤੋਂ ਤਾਰਾਂ ਵੱਢ ਕੇ, ਕੇਬਲ ਵੱਢ ਕੇ ਪਾਸੇ ਕਰਕੇ ਦੇ ਵਿੱਚੋਂ ਜਿਹੜਾ ਸਮਾਨ, ਤੇਲ ਵਗੈਰਾ ਸਾਰਾ ਕੁਝ ਕੱਢ ਕੇ ਲੈ ਗਏ ਆ।
ਤੇ ਅਸੀਂ ਇਸ ਗੱਲ ਦੀ ਬਹੁਤ ਮੰਦਭਾਗੀ ਖਬਰ ਆਖਾਂਗੇ, ਪਿੰਡ ਸਭਰਾ ਦੇ ਵਿੱਚ ਜਿਹੜੀਆਂ ਐਡੀਆਂ ਵਾਰਦਾਤਾਂ ਹੁੰਦੀਆਂ। ਅੱਜ ਤੋਂ ਕੋਈ 2-4 ਦਿਨ ਪਹਿਲੋਂ ਹੀ ਸਾਡੇ ਲਾਗੇ ਇੱਥੇ ਸੋਹਣ ਸੋਹਾਂ ਆਧੀ ਪਰਿਵਾਰ, ਉਹਨਾਂ ਦੇ ਟਰਾਂਸਫਾਰਮਰ ਵੀ ਬਾਈਕਾਂ ਦੇ ਬਿਲਕੁਲ ਨਾਲ ਹੀ ਘਰ ਆ ਜਿੱਥੇ ਲੱਗਾ ਹੈ, ਉੱਥੋਂ ਚੋਰੀ ਹੋਇਆ ਵਾ। ਤੇ ਰਾਤ ਬਸ ਕਿਲੋਮੀਟਰ ਦਾ ਹੀ ਫਾਸਲਾ ਵਾ ਆਪਸ ਵਿੱਚ ਜਿਹੜਾ ਸਾਡਾ ਟਰਾਂਸਫਾਰਮ ਜਿਹੜਾ ਵਿੱਚੋਂ ਇਹਦੇ ਸਮਾਨ ਚੋਰੀ ਹੋ ਗਿਆ ਵਾ।
ਬਿਲਕੁਲ ਜੀ, ਚੋਰ ਕਈ ਵਾਰ ਫੜੇ ਵੀ ਜਾਂਦੇ ਆ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਕੀ ਕੋਈ ਪੱਕਾ ਹੱਲ ਕਿਸ ਤਰ੍ਹਾਂ ਹੋ ਸਕਦਾ ਹੈ ਜੀ, ਜਿਹੜੀਆਂ ਚੋਰੀਆਂ ਨੂੰ ਠੱਲ ਪਾਈ ਜਾਵੇ?
ਵੇਖੋ ਜੀ, ਜਦੋਂ ਚੋਰ ਫੜਿਆ ਜਾਂਦਾ ਨਾ, ਉਹਨੂੰ ਆਪਾਂ ਪੁਲਿਸ ਕੋਲ ਖੜਦੇ ਆ ਤੇ ਪੁਲਿਸ ਵਾਲੇ ਅੱਗੋਂ ਖਾਸ ਹੀ ਇਨਕਾਰ ਕਰ ਦਿੰਦੇ ਆ ਜੀ, ਅਸੀਂ ਇਹਨੂੰ ਕੀ ਕਰਾਂਗੇ, ਇਹ ਨਸ਼ੇ ਵਾਲਾ, ਅਸੀਂ ਇਹਨੂੰ ਨਸ਼ਾ ਕਿੱਥੋਂ ਦੇਵਾਂਗੇ, ਮਰ ਜਾਊਗਾ, ਇਹ ਹੋ ਜੂ, ਜੇ ਹੋ ਜੂ। ਉਹ ਜਦੋਂ ਜਾਂਦਾ 2-4 ਮਿੰਟ ਬਹਾਉਂਦੇ ਉਹਨੂੰ, ਫੇਰ ਛੱਡ ਦਿੰਦੇ, ਉਹ ਸ਼ਾਮ ਨੂੰ ਆ ਕੇ ਆਪਦੀ ਫੇਰ ਕਾਰਵਾਈ ਸ਼ੁਰੂ ਕਰ ਦਿੰਦੇ ਆ। ਇਹ ਪਹਿਲੀ ਗੱਲ ਤੇ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜਿੱਦਾਂ ਪਿੰਡ ਸਭਰਾ ਦੇ ਵਿੱਚ ਚੌਂਕੀ, ਚੌਂਕੀ ਨੂੰ ਥਾਣਾ ਤੇ ਬਣਾਤਾ, ਉਹਦੇ 'ਚ ਪੁਲਿਸ ਦੀ ਨਫਰੀ ਵੀ ਵਧਾਓ ਨਾ। ਹੁਣ ਸਾਡੇ ਪਿੰਡ 12 ਪੱਤੀਆਂ ਸਭਰਾ ਦੀਆਂ, 25,000 ਵੋਟ ਆ ਤੇ ਪੁਲਿਸ ਮੁਲਾਜ਼ਮ ਮੈਨੂੰ ਲੱਗਦਾ ਵੱਧ ਤੋਂ ਤਿੰਨ ਚ ਚਾਰ ਆ ਇੱਥੇ, ਤੇ ਚੌਂਕੀ ਤੋਂ ਸਭਰਾ ਥਾਣਾ ਲਿਖਤਾ ਇਹਨਾਂ ਨੇ ਜੀ। ਉਹਦੇ ਵਿੱਚ ਘੱਟ ਤੋਂ ਘੱਟ 10 ਤੋਂ 15 ਮੁਲਾਜ਼ਮ ਚਾਹੀਦੇ ਆ। ਕੁਛ ਰਾਤ ਨੂੰ ਮੁਲਾਜ਼ਮ ਦੋ ਚਾਰ ਗੱਡੀ ਤੇ ਗਸ਼ਤ ਕਰਨ, ਕੋਈ ਥਾਣੇ ਦੇ ਵਿੱਚ ਹੋਣ, ਕੁਛ ਪਿੰਡ ਦੇ ਵਿੱਚ ਪਹਿਰਾ ਹੋਵੇ, ਪੁਲਿਸ ਦੇ ਮੰਨ ਲਓ ਪਹਿਰਾ ਹੋਵੇ, ਪਰ ਚੋਰਾਂ ਨੂੰ ਇਹ ਗੱਲ ਦਾ ਖਿਆਲ ਹੋਵੇ ਵੀ ਇੱਥੇ ਪੁਲਿਸ ਜਿਹੜੀ ਰਾਤ ਨੂੰ ਗਸ਼ਤ ਕਰਦੀ ਆ, ਕੋਈ ਕਿਸਾਨ ਆਪਦੀਆਂ ਮੋਟਰਾਂ ਤੇ ਫਿਰਦੇ ਆ, ਤੇ ਚਾਹੇ ਫਿਰ ਸਰਕਾਰ ਉੱਕਾ ਪੁੱਕਾ ਜਿਹੜੀ ਸਰਕਾਰ ਆ, ਉਹ ਸਮੁੱਚਾ ਬਿਆਨ ਦੇ ਦੇ ਵੀ ਜਿਹਦੇ ਟਰਾਂਸਫਾਰਮ ਚੋਰੀ ਹੁੰਦਾ, ਚਾਹੇ ਕਿਸੇ ਦਾ ਮੋਬਾਈਲ ਚੋਰੀ ਹੁੰਦਾ, ਚਾਹੇ ਗਹਿਣਾ ਚੋਰੀ ਹੁੰਦਾ, ਕੋਈ ਰਾਹ 'ਚ ਵਾਰਦਾਤ ਕਰਦਾ ਚੋਰ, ਜੇ ਉਹ ਫੜਿਆ ਜਾਂਦਾ ਤੇ ਉਹ ਤੇ ਜੋ ਮਰਜ਼ੀ ਆਪਦਾ ਤੁਸੀਂ ਕਾਰਵਾਈ ਕਰੋ, ਤਾਂ ਤੇ ਸਰਕਾਰ ਕੁਛ ਵੀ ਨਾ ਕਰੂਗੀ ਤੇ ਫਿਰ ਆਪੇ ਚੋਰੀਆਂ ਬੰਦ ਹੋ ਜਾਣ, ਦੋ ਚਾਰ ਦੀਆਂ ਲੱਤਾਂ ਵੱਢੀਆਂ ਜਾਣ, ਇੱਕ ਦੋ 'ਚ ਫੜਕਾਏ ਜਾਣ ਤੇ ਆਪੇ ਫਿਰ ਚੋਰੀ ਬੰਦ ਹੋ ਜਾਵੇ। ਪਤਾ ਲੱਗ ਜਦੋਂ ਕਾਬੂ ਆ ਕੇ ਨਹੀਂ ਛੱਡਣੇ। ਜਦੋਂ ਪੁਲਿਸ ਕੋਲ ਚੱਲ ਜਾਂਦੇ, ਪੁਲਿਸ ਉਹਨਾਂ ਨੂੰ ਹੱਥ ਹੀ ਨਹੀਂ ਪਾਉਂਦੀ, ਪੁਲਿਸ ਆਖਦੀ ਚਲੋ ਅਸੀਂ ਕੀ ਕਰੀਏ ਇਹਨਾਂ ਦਾ। ਤੇ ਕੁੱਲ ਮਿਲਾ ਕੇ ਸਾਰਾ ਇਹ ਪ੍ਰਸ਼ਾਸਨ ਤੇ ਰਲੀ ਭੁਗਤ ਨੇ ਕੰਮ ਚੱਲਦਾ ਵਾ। ਇਹ ਬਹੁਤ ਮੰਦਾ ਹਾਲ ਕਿਸਾਨਾਂ ਦਾ, ਜਿੱਦਾਂ ਚੋਰੀਆਂ ਹੁੰਦੀਆਂ ਵਾ। ਇਹ ਬਿਜਲੀ ਬੋਰਡ ਨੂੰ ਬੇਨਤੀ ਕਰਦੇ ਆ ਵੀ ਜਦੋਂ ਇਹੋ ਜਿਹੀ ਵਾਰਦਾਤ ਹੋ ਜਾਂਦੀ ਆ, ਤੁਸੀਂ ਵੀ ਥੋੜ੍ਹਾ ਜਿਹਾ ਕਾਰਵਾਈ ਵੱਲ ਘੱਟ ਪਿਆ ਕਰੋ, ਟਰਾਂਸਫਾਰਮ ਲੈ ਕੇ ਤੇ ਟਰਾਂਸਫਾਰਮ ਦਿੱਤਾ ਜਾਵੇ, ਕਿਸਾਨ ਦੀ ਫਸਲ ਬਚ ਜੇ।
ਵਧੀਆ ਜੀ, ਇਹ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦੇ ਆਗੂ ਨੇ ਜੀ।